ਟੈਂ ਟੜੈਂ ਟੈਂ।
ਨਾ ਤੂੰ ਟੈਂ ਟੜੈਂ ਟੈਂ ਟੜੈਂ ਐ ਕਰਦਾ ਹੁੰਦਾ, ਮੇਰੀ ਖੁਸ਼ੀ ਮਨਾਉਣਾ ਕਿ ਤੂੰ ਦੁੱਖ ਮਨਾਉਣਾ ਹੈ?
ਮੈਂ ਤਾਂ ਊਂ ਹੀ ਕਰਨ ਲੱਗ ਗਿਆ ਸੀ ਯਾਰ।
ਊਂ ਹੀ ਕਿੱਥੇ ਕਰਦਾ ਤੂੰ ਤਾਂ ਦੇਖੀ, ਟੈਂ ਟੜੈਂ ਟੈਂ ਟੜੈਂ ਟੈਂ। ਲੈ, ਇਹ ਕੀ ਗੱਲ ਹੋਈ ਕੋਈ ਯਾਰ?
ਉਹ ਮੈਂ ਤਾਂ ਊਂ ਹੀ ਕਰਨ ਲੱਗ ਗਿਆ।
ਪਹਿਲਾਂ ਥੋੜੀ ਹੋਈ ਆ ਮੇਰੇ ਨਾਲ।
ਉਹ ਕੋਈ ਨਾ, ਇਹ ਤਾਂ ਹੁੰਦਾ ਹੀ ਰਹਿੰਦਾ ਹੈ।
ਲੈ ਤੂੰ ਮੇਰੇ ਨਾਲ ਸਾਈਕਲ ਤੇ ਬੈਠੇਂਗਾ?
ਹਾਂ।
ਹੈਂ? ਪਹਿਲੇ ਤੂੰ ਭੰਗੜਾ ਪਾ ਕੇ ਦਿਖਾਉਂਦਾ ਹੁੰਦਾ ਸੀ, ਤੈਂ ਭੰਗੜਾ ਪਾਇਆ ਹੀ ਨਹੀਂ।
ਅੱਜ ਮੈਂ ਭੁੱਲ ਗਿਆ ਸੀ।
ਭੁੱਲ ਗਿਆ ਸੀ? ਲੈ ਹੁਣ ਪਾ ਕੇ ਦਿਖਾ ਫਿਰ। ਹਾਂ ਆ ਬੱਲੇ ਬੱਲੇ, ਤੈਨੂੰ ਕੋਚ ਬਣਾਵਾਂਗੇ ਭੰਗੜੇ ਦਾ, ਠੀਕ ਹੈ? ਹਾਂ, ਫਿਰ ਤੂੰ ਦੇਖੀਂ ਵੱਡਾ ਸਟਾਰ ਬਣ ਜਾਏਗਾ। ਲੈ ਬਈ, ਹੁਣ ਫਿਰ ਆਪਾਂ ਤੈਨੂੰ ਭੰਗੜੇ ਦਾ ਕੋਚ ਬਣਾਵਾਂਗੇ।
ਆਹ।
ਉਹ ਕਿਵੇਂ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹਾਂ, ਠੀਕ ਹੈ ਜੀ, ਠੀਕ ਹੈ ਜੀ।
ਮੈਂ ਵੀ ਖੜਾ ਹੀ।
ਹਾਂ, ਸਤਿ ਸ੍ਰੀ ਅਕਾਲ।
ਹਾਂ, ਇੱਧਰ ਵੀ ਮਿਲੋ ਜੀ।
ਹਾਂ ਹਾਂ ਹਾਂ, ਕਿਵੇਂ ਬਾਹਲੇ ਦਿਨਾਂ ਬਾਅਦ ਦੇਖਿਓ ਜੀ, ਪਾਸੇ ਪੂਸੇ ਵਗ ਗਏ ਸੀ ਕਿਸੇ ਪਾਸੇ?
ਪੁੱਛ ਨਾ ਬਸ ਤੁਹਾਨੂੰ।
ਅੱਛਾ, ਆਹਾ ਹਾ, ਮੈਂ ਤਾਂ ਤੁਹਾਡੇ ਕਨੀ ਹੁਣ ਧਿਆਨ ਕਰਿਆ ਜੀ।
ਓਹੋ, ਬਸ ਬਸ, ਬੋਲੋ ਹੀ ਨਾ ਜੀ।
ਇਹ ਤੁਹਾਡੀਆਂ ਮੁੱਛਾਂ ਜੀ?
ਇਹ ਤਾਂ ਲੰਮੀ ਕਹਾਣੀ ਹੈ, ਤੁਹਾਨੂੰ ਦੱਸਾਂ ਕੀ ਬਸ।
ਅੱਛਾ।
ਆ ਮਿੱਤਰ ਨੇ ਕਾਰਵਾਈ ਹੈਗੀ, ਤੁਹਾਨੂੰ ਮੈਂ ਇਹ ਤਾਂ ਦੱਸਾਂ, ਲੰਮੀ ਆ ਥੋੜੀ ਜਿਹੀ।
ਫਿਰ ਚਲੋ ਆਪਾਂ ਬਹਿ ਕੇ ਕਰਦੇ ਹਾਂ ਜੀ ਗੱਲ।
ਚਲੋ ਫਿਰ ਬਹਿ ਕੇ ਦੱਸਦੇ ਹਾਂ ਵੀ ਕੀ ਬਣਿਆ ਸੀਗਾ ਇਹ। ਇਹ ਤਾਂ ਮੈਂ ਤਾਂ ਘਰੋਂ ਨਿਕਲਦਾ ਡਰਦਾ ਇਹ ਗੱਲ ਦਾ ਮਾਰਾ।
ਇਹ ਤਾਂ ਤੁਸੀਂ ਤਾਂ ਬੁਰੇ ਹੀ ਬਹੁਤ ਲੱਗਦੇ ਹੋ ਜੀ।
ਬੁਰਾ ਲੱਗਦਾ।
ਮੇਰੀ ਤਾਂ ਜੀ ਇਹ ਚ ਕੋਈ ਗਲਤੀ ਓ ਨਹੀਂ ਸੀ।
ਹਾਂ।
ਇਹ ਤਾਂ ਮੇਰੇ ਊਂ ਹੀ ਇਲਜ਼ਾਮ ਲਾਈ ਜਾਂਦਾ ਮੇਰਾ ਦੋਸਤ।
ਇਹ ਸਾਈਕਲ ਆਪਾਂ ਉਰੇ ਜੇ ਖੜਾ ਦਿੰਨੇ ਆ। ਚਲੋ ਉੱਥੇ ਚੱਲਦੇ ਆ, ਆਪਾਂ ਬਹਿਨੇ ਆ।
ਹਾਂ।
ਅੱਛਾ।
ਹੋਰ ਮੇਰੀ ਤਾਂ ਕੋਈ ਗਲਤੀ ਨਹੀਂ ਸੀ, ਮੈਂ ਤਾਂ ਊਂ ਹੀ ਲੈ ਗਿਆ।
ਸਿਆਣੇ ਬਿਆਣੇ ਬੰਦੇ ਨਾਲ ਨਹੀਂ ਐ ਕਰਾਈਦਾ ਹੁੰਦਾ।
ਨਾ ਜੀ, ਮੈਂ ਕੋਈ ਕਹਿ ਕੇ ਨਹੀਂ ਨਾ ਕਰਾਇਆ।
ਅੱਛਾ।
ਆਪਾਂ ਨਾ
ਇਹ ਤਾਂ ਬਸ ਗਲਤ ਫਹਿਮੀ ਜਿਹੀ ਚ ਹੀ ਹੋ ਗਿਆ।
ਲਿਆ ਕੇ ਦੇਊਂਗਾ।
ਅੱਛਾ ਅੱਛਾ, ਚਲੋ ਬਹਿ ਜਾਓ।
ਚਾਬੀ ਵਾਲਾ ਟਰੈਕਟਰ, ਜਹਾਜ਼ ਬਿਨ ਉੱਡਣ ਵਾਲਾ।
ਬਹਿ ਜਾਓ ਮਿੱਤਰੋ ਜੀ, ਬਹਿ ਜਾਓ।
ਅੱਛਾ, ਬੈਠੋ।
ਹਾਂ।
ਬੈਠੋ ਜੀ। ਮੰਜਾ ਹੀ ਨਾ ਕਿਤੇ ਟੁੱਟ ਜੇ, ਕਿਤੇ ਹੋਰ ਗਲ ਪੈ ਜੇ।
ਮਿਸਤਰੀ ਨਾਲ ਹੀ ਆ।
ਹੈਂ?
ਮਿਸਤਰੀ ਨਾਲ ਹੀ ਆ।
ਚਲੋ ਇਹ ਵੀ ਠੀਕ ਹੈ ਜੀ। ਅੱਛਾ, ਇਹ ਫਿਰ ਇਹ ਤਾਂ ਤੁਹਾਡਾ ਤਾਂ ਜੀ ਬਹੁਤ ਵੱਡਾ ਨੁਕਸਾਨ ਹੋ ਗਿਆ ਜੀ।
ਹੁਣ ਮੈਂ ਤੁਹਾਨੂੰ ਕੀ ਦੱਸਾਂ ਗੱਲ। ਇਹ ਕਹਿਣਾ ਮੇਰਾ ਸੀ ਮਿੱਤਰ ਪੁਰਾਣਾ।
ਅੱਛਾ ਜੀ।
ਮੈਨੂੰ ਕਹਿਣਾ ਮੈਂ ਤੈਨੂੰ ਸਹੁਰੇ ਦਿਖਾ ਕੇ ਲਿਆਉਣੇ।
ਠੀਕ ਹੈ ਜੀ।
ਮੈਂ ਆਖਿਆ ਯਾਰ ਮੈਂ ਕਿਤੇ ਘੱਟ ਜਾ ਕੇ ਰਾਜੀ ਹਾਂ, ਇਹ ਆਂਹਦਾ ਨਾ ਜੀ ਜਾਣਾ, ਮੰਨੇ ਹੀ ਨਹੀਂ। ਫਿਰ ਮੰਨਣੀ ਪਈ ਇਹਦੀ।
ਅੱਛਾ।
ਤੇ ਜਦੋਂ ਮੰਨਣੀ ਪਈ ਭਾਈ, ਅਸੀਂ ਸਹੁਰੀਂ ਇਹਦੇ ਤਿਆਰ ਹੋ ਕੇ ਤੇ ਬਾਗੇ।
ਅੱਛਾ।
ਮਸਾਂ ਗਏ ਊਂ ਬੱਸਾਂ ਰਾਹੀਂ ਤੇ ਜਾ ਕੇ ਭਾਈ ਜਦੋਂ ਸਹੁਰੇ ਪੁਰਾਣਾ ਜਿਹਾ ਪਿੰਡ ਜਿਹਾ ਹੋਰੂ ਜੀ, ਮੇਰੇ ਤਾਂ ਜੀ ਜਿਹਾ ਤਾਂ ਲੱਗਿਆ ਨਹੀਂ।
ਹਾਂ।
ਬਾੜੇ ਜੇ ਮੈਸਾਂ ਜਿਹੀਆਂ ਬੰਨ੍ਹੀਆਂ ਪਈਆਂ, ਉੱਤੇ ਘੋਗੜ ਬੈਠੇ ਗਹਾਰੇ ਦੇ, ਮੈਂ ਕਿਹਾ ਕਿੱਥੇ ਲੈ, ਮੈਂ ਆਖਿਆ ਕੋਈ ਸ਼ਹਿਰ ਹੋਊਗਾ।
ਪਿਛੋਕੜ ਜਿਹਾ ਏਰੀਆ ਆ ਗਿਆ ਜੀ।
ਅੱਛਾ।
ਜਦੋਂ ਗਏ ਜਾ ਕੇ ਭਾਈ ਚਲੋ ਮੱਥਾ ਟੇਕਿਆ, ਮਾਸੀ ਨੂੰ ਟੇਕਿਆ, ਮਾਸੜ ਨੂੰ, ਸਭ ਨੂੰ ਟੇਕ ਕੇ ਤੇ ਚਾਹ ਪਾਣੀ ਪੀਤਾ, ਆਥਣੇ ਰੋਟੀ ਪਾਣੀ ਖਾ ਲਿਆ, ਗੱਲਾਂ ਕਰੀਆਂ, ਗੱਪ ਮਾਰੇ, ਵਧੀਆ ਵੀ ਕਰੀਆਂ। ਚਲੋ ਕਹਿੰਦੇ ਪੈਣਾ, ਉਹ ਅੰਦਰ ਮੰਜਾ ਡਾਹਤਾ ਮੇਰਾ। ਗਰਮੀ ਦਾ ਮੌਸਮ ਜਿਹਾ, ਏਸੀ 'ਚ ਮੈਂ ਪੈਂਦਾ ਨਹੀਂ ਸੀ ਉਦੋਂ।
ਠੀਕ ਹੈ।
ਤੇ ਮੈਨੂੰ ਕਹਿੰਦੇ ਵੀ, ਮੈਂ ਕਿਹਾ ਮਾਸੀ, ਕਹਿੰਦੀ ਹਾਂ। ਮੈਂ ਕਿਹਾ ਮੇਰਾ ਮੰਜਾ ਤਾਂ ਬਾਹਰੇ ਡਾਹ। ਕਹਿੰਦੀ ਬਾਹਰੇ ਤਾਂ ਭਾਈ ਮੱਛਰ ਐਡਾ ਐਡਾ, ਕਾਕਰੋਚ ਐਡਾ। ਮੈਂ ਕਿਹਾ ਕੁਛ ਨਹੀਂ ਕਹਿੰਦਾ, ਮੇਰੇ ਤਾਂ ਮੰਜਾ ਬਾਹਰੇ ਡਾਹ ਦੇ। ਉਹਨੇ ਮੰਜਾ ਬਾਹਰੇ ਡਾਹਤਾ। ਇਹ ਕਹਿੰਦਾ ਜੀ ਇੱਥੇ ਪੈ ਗਏ। ਮੈਂ ਕਿਹਾ ਕੋਈ ਨਹੀਂ। ਤੇ ਇਹਨੇ ਬਥੇਰਾ ਕਿਹਾ ਵੀ ਆ ਜਾ, ਮੈਂ ਕਿਹਾ ਨਹੀਂ ਯਾਰ, ਮੈਂ ਉਰੇ ਪਿਆ, ਤੂੰ ਅੰਦਰ ਪੈ।
ਅੱਛਾ।
ਮੇਰਾ ਮੰਜਾ ਭਾਈ ਉੱਥੇ ਮੈਸਾਂ ਜਿਹੀਆਂ ਸੀ, ਮੈਂ ਕਿਹਾ ਉਰੀ ਡਾਹ ਦੇ। ਉੱਥੇ ਮੰਜਾ ਡਾਹ ਲਿਆ, ਖੇਸ ਲੈ ਲਿਆ ਮੈਂ ਉੱਤੇ। ਤੇ ਮੌਜ ਨਾਲ ਸਾਰਾ ਟੱਬਰ ਸੌਂ ਗਿਆ, ਮੈਂ ਵੀ ਸੌਂ ਗਿਆ।
ਅੱਛਾ।
ਸੌਂ ਗਿਆ, ਮੁੱਛਾਂ ਸੀ ਵੱਡੀਆਂ, ਤੈਨੂੰ ਪਤਾ। ਤੈਨੂੰ ਤਾਂ ਐਡੇ ਐਡੀਆਂ। ਉਹ ਇੱਕ ਮੰਜੇ ਤੋਂ ਇੱਧਰ ਲੌਂਕੀ ਜਾਵੇ, ਇੱਕ ਇੱਧਰ ਲੌਂਕੀ ਜਾਵੇ। ਤੇ ਉਹ ਰਾਤ ਨੂੰ ਕਿਤੇ ਮੈਸਾਂ ਬੰਨ੍ਹਦੇ ਹੋਣਗੇ ਬਾਹਰ।
ਮੈਂ ਬਾਪੂ ਨੂੰ ਕਿਹਾ ਸੀ, ਮਹਾਂ ਤੂੰ ਅੰਦਰ ਪੈ ਜਾ। ਕਹਿੰਦਾ ਨਾ, ਮੈਨੂੰ ਤਾਂ ਸੁਭਾਅ ਨਹੀਂ ਹੈਗਾ। ਮਹਾਂ ਕਿਤੇ ਊਂ ਨਾ ਸਿਆਣੇ ਬਿਆਣੇ ਬੰਦੇ ਦਾ ਲਾਂਭਾ ਹੋ ਜੇ। ਹਾਂ। ਇਹ ਫੇਰ ਨਹੀਂ ਮੰਨਿਆ, ਉੱਥੇ ਹੀ ਜਾ ਕੇ ਇਹ ਪੈ ਗਿਆ। ਜਿਹੜੀ ਗੱਲ ਦਾ ਡਰ ਸੀ, ਉਹੀ ਹੋ ਗਿਆ।
ਅੱਛਾ।
ਹੋਰ।
ਉਹੀ ਕੀ ਹੋਇਆ ਜੀ, ਉਹ ਮਾਈ ਦੀ ਥੋੜ੍ਹੀ ਨਿਗਾਹ ਨੁਗਾ ਘੱਟ ਸੀ, ਵਿਚਾਰੀ ਬੁੜ੍ਹੀ ਸੀਗੀ।
ਹਾਂਜੀ।
ਉਹਨੇ ਆਏ ਅੱਗੇ ਆਹ ਟੂਪਾਂ ਜਿਹੀਆਂ ਨਹੀਂ ਡੱਬ ਦਿੰਦੇ ਥੱਲੇ ਪਸ਼ੂ ਬੰਨ੍ਹਣ ਨੂੰ, ਟਾਇਰਾਂ ਵਾਲੀਆਂ।
ਟਾਇਰ ਜੇ ਸਾਈਕਲ ਦੇ।
ਹਾਂ, ਸਾਈਕਲ ਜੇ ਵਾਲੇ। ਉਹ ਲਿਆ ਕੇ ਬੁੜ੍ਹੀ ਨੇ, ਉਹਨੇ ਆਖਿਆ ਮੈਂ ਟਾਇਰ ਨਾਲ ਬੰਨ੍ਹਦੀ ਆਂ, ਕੱਟਾ ਖੋਲ੍ਹ ਕੇ ਲਿਆ ਕੇ ਮੇਰੀ ਮੁੱਛ ਨਾਲ ਬੰਨ੍ਹਤਾ ਇੱਧਰ।
ਓਹੋ।
ਇੱਕ ਦੂਜਾ ਕੱਟਾ ਲਿਆਂਦਾ, ਉਹ ਦੂਜੀ ਨਾਲ ਬੰਨ੍ਹ ਗਈ।
ਅੱਛਾ।
ਆ ਬਾਕੀ ਮੈਂ ਮੂੰਹ ਢੱਕੀ ਪਿਆ, ਮੈਨੂੰ ਕੀ ਪਤਾ ਕੀ ਹੋਈ ਜਾਂਦਾ।
ਜਦੋਂ ਇੱਕ ਤਾਂ ਤੁਹਾਡੀਆਂ ਮੁੱਛਾਂ ਵੀ ਪਾਲੀਆਂ ਹੋਈਆਂ ਸੀ ਵਧੀਆ, ਤੇਲ
ਪੂਰੀਆਂ, ਮੈਂ ਕਿਹਾ ਐਡੇ ਤਾਂ ਕੇਸ ਨਹੀਂ ਕਿਸੇ ਦੇ।
ਹਾਂ।
ਲੋਕ ਮੂਵੀਆਂ ਬਣਾਉਂਦੇ ਸੀ। ਜਦੋਂ ਮੈਂ ਰਾਤ ਨੂੰ ਮਾੜਾ ਮੱਛਰ ਜਿਹਾ ਭਿੰਨ ਭਿੰਨ ਗਾਣਾ ਜਿਹਾ ਸੁਣਾਇਆ ਮੱਛਰ ਨੇ, ਉਹ ਮੇਰੇ ਨੱਕ ਜੇ ਕੋਲੇ ਆਇਆ, ਮੈਨੂੰ ਆ ਗਈ ਛਿੱਕ।
ਅੱਛਾ।
ਮੈਂ ਉਹ ਦੱਬ ਕੇ ਕਿਹਾ, ਹਾਸ਼ੂ, ਕੱਟੇ ਡਰ ਗਏ, ਉਹ ਇੱਧਰ ਉੱਡ ਗਿਆ, ਉਹ ਇੱਧਰ, ਮੁੱਛਾਂ ਪੱਟ ਕੇ ਲੈ ਗਏ ਦੋਵੇਂ, ਉਹ ਉੱਧਰ ਲੈ ਗਿਆ, ਉਹ ਇੱਧਰ ਲੈ ਗਿਆ।
ਅੱਛਾ, ਅੱਛਾ।
ਮੈਂ ਕਿਹਾ ਲੈ ਵੀ ਉਹ ਬੈਠਾ ਮਨਾ ਕਿੱਥੇ ਫਸ ਗਿਆ। ਉਹ ਦਿਲਪ੍ਰੀਤ ਤਾਂ ਮੈਨੂੰ ਹੋਰ ਕਿਤੇ ਲਿਆਇਆ, ਕਰਤਾ ਕੰਮ।
ਹਾਂ।
ਬਹੁਤ ਮਾੜਾ। ਹਾਰ ਕੇ ਮੂੰਹ ਜਿਹਾ ਢੱਕ ਕੇ ਖੇਤ ਜਾਈ ਪੈ ਗਿਆ। ਐਨੇ ਤੜਕੇ ਦਿਨ ਜਿਹਾ ਚੜ੍ਹਿਆ, ਹਨੇਰੇ ਜਿਹੇ ਵਾਂਗੂ ਤੇ ਚਾਹ ਲੈ ਕੇ ਆ ਗਈ ਮਾਸੀ।
ਅੱਛਾ।
ਕਹਿੰਦੀ, "ਲੈ ਪੁੱਤ ਚਾਹ।" ਪਹਿਲਾਂ ਤਾਂ ਮੈਂ ਬੋਲਿਆ ਨਹੀਂ, ਉਹਨੇ ਖੇਸ ਜਿਹਾ ਖਿੱਚਿਆ ਏ। ਕਹਿੰਦੀ, "ਪੁੱਤ ਚਾਹ।"
ਹਾਂ।
ਜਾਗਦਾ ਤਾਂ ਮੈਂ ਪਿਆ ਈ ਸੀ, ਮੈਂ ਬੋਚ ਕੇ ਜਦੋਂ ਐਂ ਕਰਿਆ, ਮੈਂ ਕਿਹਾ, "ਮਾਸੀ ਤਾਂ।" ਕਹਿੰਦੀ, "ਭਾਈ ਇੱਥੇ ਤਾਂ ਉਹ ਗੁਰਮੇਲ ਪਿਆ ਸੀ ਮਾਨਸਾ ਵਾਲਾ।"
ਅੱਛਾ।
ਉਹ ਮੈਂ ਕਿਹਾ, "ਮੈਂ ਈ ਆਂ ਮਾਸੀ।"
ਹਾਂ।
ਕਹਿੰਦੀ, "ਪੁੱਤ ਤੇਰੀਆਂ ਮੁੱਛਾਂ।"
ਹਾਂ।
ਮੈਂ ਕਿਹਾ, "ਤੁਹਾਡੇ ਕੱਟਿਆਂ ਦੇ ਰੱਸਿਆਂ ਇਹ ਚ ਹੋਣਗੀਆਂ ਸੰਗਲਾਂ 'ਚ।"
ਕਹਿੰਦੀ, ਬੂ ਮੈਂ ਮਰ ਜਾਂ, ਇਹ ਤਾਂ ਲਾਂਭਾ ਹੀ ਵੱਡਾ ਹੋ ਗਿਆ।
ਹਾਂ।
ਫੇਰ ਬਾਗੀ ਇਹਦੇ ਕੋਲੇ ਭੱਜ ਕੇ।
ਅੱਛਾ।
ਦਿਲਪ੍ਰੀਤ ਉੱਡਿਆ ਆਇਆ ਅੰਦਰੋਂ।
ਹਾਂ।
ਵੀ ਆਹ ਤਾਂ ਯਾਰ ਮੈਂ ਤਾਂ ਬਾਹਲਾ ਲਾਂਭਾ ਹੋ ਗਿਆ।
ਮੈਂ ਦੇਖਿਆ, ਮਹਾਂ ਪਤਾ ਨਹੀਂ ਇਹ ਕੌਣ ਪਿਆ ਗਾ, ਮੈਨੂੰ ਤਾਂ ਪਛਾਣ ਚ ਹੀ ਨਹੀਂ ਆਏ ਇਹ, ਕਿਉਂ ਆਪਾਂ ਕਦੇ ਐਂ ਦੇਖੇ ਨਹੀਂ ਹੈਗੇ।
ਪਛਾਣ ਕਿੱਥੋਂ ਆਵੇ, ਮੁੱਛਾਂ ਤਾਂ ਕੱਟੇ
ਹਲੇ ਹੁਣ ਤਾਂ ਮੈਨੂੰ ਐਂ ਲੱਗਦਾ ਥੋੜੀਆਂ ਥੋੜੀਆਂ ਹਲੇ ਦੀਂਹਦੀਆਂ ਨੇ।
ਹੁਣ ਤਾਂ ਆ ਗਈਆਂ।
ਮੈਨੂੰ ਤਾਂ ਹਲੇ ਵੀ
ਇਹਦਾ ਮੈਂ 6 ਮਹੀਨੇ ਅੰਦਰੋਂ ਹੀ ਨਿਕਲਿਆ ਤਾਂ ਹੋ ਗਈਆਂ ਇੰਨੀਆਂ ਕੁ।
ਹਾਂ, ਠੀਕ ਹੈ।
ਚਲੋ ਮੈਂ ਤਾਂ ਜੀ ਫੇਰ ਮੈਂ ਕਿਹਾ ਲੈ ਵੀ ਬੜਾ, ਮੈਂ ਇਹਨੂੰ ਕਿਹਾ ਦਿਲਪ੍ਰੀਤ, ਇਹ ਕਹਿੰਦਾ ਹਾਂ। ਮੈਂ ਕਿਹਾ ਭਰਾ ਮੈਂ ਤਾਂ ਜਾਨਾ ਪਿੰਡ, ਜਾਂ ਤਾਂ ਚੱਲ। ਕਹਿੰਦਾ ਨਹੀਂ ਠਹਿਰ ਕੇ ਚੱਲਾਂਗੇ। ਮੈਂ ਕਿਹਾ ਠਹਿਰ ਕੇ?
ਹਾਂ।
ਮੇਰੀ ਰੋਟੀ ਬੰਦ ਹੋ ਰਹੀ ਆ, ਮੈਂ ਤਾਂ ਜਾਨਾ।
ਆਹੋ, ਜਿਹੜੀ ਮਾੜੀ ਮੋਟੀ ਹੈਗੀ ਆ ਇੱਜ਼ਤ ਆਪਣੀ ਬਚਾ ਕੇ।
ਮੈਂ ਕਿਹਾ ਹਨੇਰੇ 'ਚ ਵਗ ਜੂੰ, ਭੱਜਾਂ ਕਰਾਂ। ਕਹਿੰਦਾ ਚੰਗਾ ਜੀ ਫਿਰ, ਮੈਂ ਤਾਂ ਆਊਂ ਠਹਿਰ ਕੇ, ਤੁਸੀਂ ਜਾਓ ਇੰਨੇ।
ਹਾਂ।
ਮੈਂ ਤਾਂ ਜਾਉਂ ਭਾਈ ਆਇਆ, ਐਈਂ ਭੱਜਿਆ ਆਇਆ, ਭੱਜਿਆ ਆਇਆ, ਜਦੋਂ ਘਰੇ ਵੜਿਆ, ਦੋ ਕੁ ਮੇਰੇ ਕੋਲੇ ਭਾਂਡੇ।
ਹਾਂ।
ਜਦੋਂ ਘਰੇ ਆਇਆ ਮੈਂ, ਘਰਦਿਆਂ ਨੇ ਦੇਖਿਆ ਵੀ ਮੈਂ ਅੰਦਰ ਤੁਰਿਆ, ਮੈਂ ਕਹਿੰਦੇ ਜੀ ਉਹ ਤਾਂ ਘਰੇ ਨਹੀਂ। ਉਹ ਮੈਂ ਕਿਹਾ ਘਰ ਵਾਲੇ ਹੀ ਆ ਇਹ, ਉਹ ਵੀ ਭੁੱਲ ਗਏ ਵੀ ਮੁੱਛਾਂ ਤਾਂ ਦੀਂਹਦੀਆਂ ਨਹੀਂ।
ਅੱਛਾ।
ਕਹਿੰਦੇ ਉਹ ਤਾਂ ਘਰੇ ਨਹੀਂ, ਮੈਂ ਕਿਹਾ ਘਰ ਵਾਲੇ ਹੀ ਆ ਇਹ।
ਹਾਂ।
ਜਦੋਂ ਮੈਂ ਭਾਈ ਅੰਦਰ ਵੜਿਆ, ਕਹਿੰਦੀ ਬੂ ਮੈਂ ਮਰ ਜਾਂ, ਬੂ ਮੈਂ ਮਰ ਜਾਂ, ਮੁੱਛਾਂ ਤੇਰੀਆਂ। ਮੈਂ ਕਿਹਾ ਤੂੰ ਪੁੱਛ ਨਾ, ਪਹਿਲਾਂ ਗੱਲ ਤਾਂ ਪੁੱਛ, ਮੈਨੂੰ ਪਾਣੀ ਤਾਂ ਦੇ ਦੇ।
ਹਾਂ।
ਮੇਰਾ ਤਾਂ ਆਪ ਸਾਹ ਸੁੱਕਿਆ ਪਿਆ। ਪਾਣੀ ਦੇ ਤਾ ਉਹਨਾਂ ਨੇ ਪੀ ਕੇ, ਕਹਿੰਦੇ ਮੈਨੂੰ ਦੱਸੋ, ਮੇਰਾ ਤਾਂ ਦਿਲ ਕਾਹਲਾ ਪਈ ਜਾਂਦਾ।
ਮੈਂ
ਕਿਹਾ ਦਿਲਪ੍ਰੀਤ ਲੈ ਗਿਆ ਸੀ ਸਹੁਰੀਂ, ਦੇਖ ਤੈਨੂੰ ਪਤਾ ਹੈ ਉੱਥੇ। ਮੈਂ ਕਿਹਾ ਮੈਂ ਗਰਮੀ ਬਾਹਰੇ ਪੈ ਗਿਆ ਤੇ ਮਾਈ ਨੇ ਮੈਂ ਕਿਹਾ ਆ ਕੇ ਭਾਈ ਕੱਟੇ ਇੱਧਰਲੀ ਮੁੱਛ ਨਾਲ ਬੰਨ੍ਹਤਾ, ਇੱਕ ਇੱਧਰਲੀ, ਮੈਂ ਪਿਆ ਸੀ ਸੁੱਤਾ। ਜਦੋਂ ਮੈਨੂੰ ਆਈ ਦੱਬ ਕੇ ਛਿੱਕ, ਕੱਟੇ ਡਰ ਗਏ, ਉਹ ਇੱਧਰ ਲੈ ਗਿਆ ਖਿੱਚ ਕੇ, ਉਹ ਇੱਧਰ ਲੈ ਗਿਆ। ਅੱਛਾ, ਕਹਿੰਦੀ ਬੂ ਮੈਂ ਮਰ ਜਾਂ, ਹੁਣ ਕੀ ਕਰਾਂਗੇ? ਮੈਂ ਕਿਹਾ ਕਰਨਾ ਕੀ ਹੈ, ਮੈਨੂੰ 6 ਮਹੀਨੇ ਅੰਦਰ ਹੀ ਰੱਖ, ਕਹਿ ਦੇ ਕਿਤੇ ਗਿਆ ਹੋਇਆ ਤਾਂ।
ਠੀਕ ਹੈ।
ਚਲੋ ਬੈਠੇ ਐਂ ਕਰੀ ਜਾਂ ਝੁਰੀ ਜਾਂਦੀ ਹੈ। ਕਹਿੰਦੀ ਉਹ ਮੁੱਛਾਂ ਤਾਂ ਲਿਆਉਂਦੇ। ਮੈਂ ਕਿਹਾ ਉਹ ਤੋਂ ਕੀ ਕਰਾਂ? ਕਹਿੰਦੀ ਉਹ ਭੂੰਦੜਾ ਵਾਲਾ ਪਰਲਾ ਪਾਰੀ ਆ, ਇਹੋ ਜਿਹਾ ਵੈਲਡ ਕਰਦੇ ਆ, ਮੁੜ ਕੇ ਨਹੀਂ ਖਿੱਚੀਆਂ ਜਾਂਦੀਆਂ, ਹੋਰ ਭਾਵੇਂ ਟੁੱਟ ਜਾਣ। ਤੇ ਉਹ ਤਾਂ ਲਿਆਉਂਦੇ। ਮੈਂ ਕਿਹਾ ਉਹ ਕਿੱਥੋਂ ਲਿਆਉਂਦਾ? ਲੈਣ ਗਿਆ ਸੀ। ਮੈਂ ਕਿਹਾ ਉਹ ਪੁੱਠਾ ਮੁੜ ਕੇ ਭੱਜ ਕੇ ਗਿਆ ਵੀ ਮਾਈ ਮਾਸੀ ਮੇਰੀਆਂ ਮੁੱਛਾਂ ਤਾਂ ਦੇ ਦੇ। ਕਹਿੰਦੀ ਉਹ ਤਾਂ ਮੈਂ ਭਾਈ ਵਾਲਾਂ ਵਾਲੇ ਨੂੰ ਵੇਚਤੀਆਂ।
ਅੱਛਾ।
ਮੈਂ ਕਿਹਾ ਹਾਏ ਹਾਏ, ਮੈਂ ਕੀ ਕਰਾਂ ਹੁਣ, ਕੀ ਕਰੂੰ ਮੈਂ, ਉਹ ਲਵਾ ਲੈਂਦਾ ਕਿਸੇ ਤੋਂ। ਮੈਂ ਕਿਹਾ ਚੱਲ ਕੀ ਫੇਰ? ਕਹਿੰਦੀ ਮੈਂ ਉਹਦੇ ਵੱਟੇ ਭਾਂਡੇ ਲੈ ਲਏ।
ਅੱਛਾ।
ਮੈਂ ਕਿਹਾ ਭਾਂਡੇ ਲੈ ਲਏ ਫੇਰ? ਮੈਂ ਕਿਹਾ ਮੈਨੂੰ ਚੱਲ ਭਾਂਡੇ ਹੀ ਦੇ ਦੇ।
ਹਾਂ।
ਕਹਿੰਦੀ ਸਾਰੇ ਭਾਂਡੇ ਕਿਵੇਂ ਦੇਵਾਂ?
ਹਾਂ।
ਮੈਂ ਕਿਹਾ ਕਿਉਂ, ਮੇਰੀਆਂ ਹੀ ਸੀ ਮੁੱਛਾਂ। ਕਹਿੰਦੀ ਪੱਟੀਆਂ ਤਾਂ ਸਾਡੇ ਕੱਟਿਆਂ ਨਹੀਂ ਨੇ। ਮੈਂ ਕਿਹਾ ਇਹ ਤਾਂ ਯਾਰ ਬਾਹਲਾ ਕਸੂਤਾ ਕੰਮ ਹੋ ਗਿਆ, ਨਾਲੇ ਮੇਰੀਆਂ ਮੁੱਛਾਂ ਪੱਟ ਤੀਆਂ, ਨਾਲੇ ਅੱਧ ਰੱਖਦੇ ਹੋ। ਕਹਿੰਦੀ ਆਹ ਦੋ ਕੁ ਲਿਜਾਣੀਆਂ ਲੈ ਜਾ, ਨਹੀਂ ਭੱਜ ਜਾ ਫਿਰ।
ਅੱਛਾ।
ਸਾਡੇ ਤਾਂ ਕੱਟਿਆਂ ਦਾ ਜ਼ੋਰ ਲੱਗ ਗਿਆ।
ਹਾਂ।
ਪੱਟੀਆਂ ਨੇ ਮਸਾਂ। ਭਾਈ ਦੋ ਕੁ ਭਾਂਡੇ ਲੈ ਕੇ ਮੈਂ ਕਿਹਾ ਘਰੇ ਆ ਗਿਆ।
ਅੱਛਾ।
ਇਹੀ ਜਿਹੀ ਤਾਂ ਮੇਰੇ ਨਾਲ Dilpreet Cheema ਨੇ ਕਰੀ, ਆ ਬੈਠਾ।
ਅੱਛਾ।
ਇਹਦਾ ਮੂੰਹ ਦੇਖ ਲੈ, ਆਪ ਤਾਂ ਰਹਿੰਦਾ ਖੁਸ਼।
ਹਾਂ।
ਤੂੰ ਭੰਗੜਾ ਪਾਉਂਦੇ ਨੂੰ ਨਹੀਂ ਦੇਖਿਆ।
ਤਾਂ ਮੈਂ ਦੇਖ ਲਿਆ ਸੀ।
ਦੇਖ ਲਿਆ ਸੀ?
ਹਾਂ।
ਹਾਂ, ਹੁਣ ਇਹਨੂੰ ਪੁੱਛ ਲੈ ਵੀ ਮਾੜੀ ਮੋਟੀ ਸੰਗ ਹੈਗੀ ਆ ਜਾਂ ਨਹੀਂ।
ਇਹ ਤਾਂ
ਮੇਰਾ ਤਾਂ ਸਭ ਕੁਝ ਹੀ ਗਮਾਤਾ ਇਹਨੇ।
ਖੁਸ਼ੀ ਦੇ ਜਸ਼ਨ ਮਨਾਉਂਦਾ ਸੀ, ਮੈਂ ਆਖਿਆ, ਮੈਂ ਕਿਹਾ ਚੱਲ ਪਾਸੇ ਆਸੇ ਕਿਤੇ ਵਿਆਹ ਬੂਹ ਚੋਂ ਆਏ ਹੋਣਗੇ।
ਇੰਨਾ ਤਾਂ ਵਿਆਹ 'ਚ ਨਹੀਂ ਪਾਉਂਦਾ ਜਿੰਨਾ ਊਂ ਪਾਇਆ।
ਅੱਛਾ।
ਹਲੇ ਬੀਹੀ 'ਚ ਟੱਪਦਾ ਫਿਰੇ।
ਹਾਂ।
ਮੇਰੇ ਹੁੰਦੇ ਤਾਂ ਸੋਗ ਜਿਹਾ ਮਨਾਉਂਦਾ।
ਠੀਕ ਹੈ।
ਪਿੱਛੋਂ ਆਲੇ ਨੂੰ ਆਖੇ, ਮੇਰੇ ਮੁੱਛਾਂ ਦੇਖਿਓ ਬਾਪੂ ਦੀਆਂ।
ਠੀਕ ਹੈ।
ਪਾਲ ਲਓ ਮੁੱਛਾਂ। ਐਂ ਕਰਦੇ ਨੇ ਇਹ।
ਠੀਕ ਹੈ।
ਇੱਕੋ ਹਜ਼ਾਰ ਰਲ ਗਿਆ ਇਹਨਾਂ ਦਾ ਗਵਾਂਢੀ।
ਹਾਂ, ਇਹ ਵੀ, ਇਹ ਹਲੇ ਮੇਰੇ ਨਾਲ ਇਹ ਵੀ ਨੱਚਦਾ ਹੁੰਦਾ।
ਮੇਰੀ ਰੋਟੀ ਪਾਈ ਪਈ।
ਹਾਂ।
ਤੇ ਮੌਜ ਨਾਲ ਮੈਂ ਤਾਂ ਅੰਦਰ ਵੜ ਗਿਆ, ਆਉਂਦੇ ਨੂੰ ਖਾ ਗਿਆ, ਨਾਲ ਸੇਵੀਆਂ ਦੀ ਬਾਟੀ।
ਅੱਛਾ।
ਮੈਂ ਕਿਹਾ, "ਉਹ ਕਿੱਧਰ ਗਿਆ?" ਕਹਿੰਦਾ, "ਉਹ ਤਾਂ ਕੁੱਤਾ ਖਾ ਗਿਆ।"
ਅੱਛਾ।
ਮੈਂ ਕਿਹਾ, "ਉਹ ਕੁੱਤਾ ਤਾਂ ਨਹੀਂ ਆਇਆ, ਤੂੰ ਜ਼ਰੂਰ ਕੁੱਤਾ ਹੈ।"
ਹਾਂ, ਠੀਕ ਹੈ।
ਇਹ ਫਿਰ ਕੁੱਤਾ ਹੈ।
ਹਾਂ।
ਇਹ ਮੈਨੂੰ ਐਂ ਕਹਿੰਦਾ ਸੀ, ਮੇਰੀਆਂ ਸੇਵੀਆਂ ਖਾਧੀਆਂ ਨੇ।
ਖਾਧੀਆਂ ਨੇ।
ਮੰਨਦਾ? ਹਾਂ, ਮੰਨ ਗਿਆ, ਮੰਨ ਗਿਆ। ਚਲੋ ਸਿਆਣਾ, ਮੰਨ ਗਿਆ।
ਹਾਂ।
ਚਲੋ ਜੀ, ਆਹ ਗੱਲ ਹੋਈ ਹੈ ਬਾਈ।
ਠੀਕ ਹੈ।
ਹੁਣ ਬਸ ਮਿਲਦਾ ਜੁਲਦਾ ਰਹੀਂ।
ਨਾ, ਨਾ, ਮੈਂ ਤਾਂ ਦੇਖਾ, ਮੈਂ ਤੁਹਾਨੂੰ ਦੂਰੋਂ ਸਿਆਣਿਆ।
ਇਹ ਨਾ ਹੋਵੇ ਵੀ ਦੂਰ ਜਾ ਕੇ ਤੂੰ ਵੀ ਭੰਗੜਾ ਪਾਉਣ ਲੱਗ ਜਾਈਂ, ਵਧੀਆ ਹੋ ਗਿਆ।
ਨਾ, ਨਾ।
ਆਹ ਤੁਹਾਡੇ ਗਵਾਂਢੀ ਇਹੋ ਜਿਹੇ ਨੇ, ਮੇਰਾ ਤਾਂ ਮਿੱਤਰ।
ਮਾੜੇ ਟਾਈਮ 'ਚ ਜੀ ਕਿਸੇ ਨੂੰ ਇਕੱਲਾ ਨਹੀਂ ਛੱਡਣਾ ਚਾਹੀਦਾ।
ਹਾਂ, ਨਹੀਂ, ਇਹ ਸਹੀ ਗੱਲ ਹੈ।
ਗੱਲ ਇਹਦੀ ਵਿੱਚ ਸਿਆਣੀ ਹੁੰਦੀ ਹੈ, ਮੈਨੂੰ ਤਾਂ ਚੰਗਾ ਲੱਗਦਾ।
ਤਾਂ ਹੀ ਬਾਗੇ ਨਾਲ ਤੁਸੀਂ।